ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ, ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਅੱਜ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਸਾਰੇ ਭੈਣਾਂ ਨੂੰ ਇਹ ਗੀਤ ਬਹੁਤ ਹੀ ਪਸੰਦ ਆਊਗਾ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਗੀਆਂ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਲੋਕ ਗੀਤ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਹੁੰਦੀ ਚੁਬਾਰੇ ਵੇ, ਚਿੱਟੀਆਂ ਸੀ ਪੂਣੀਆਂ ਵੇ ਤੰਦ ਲੈਂਦੇ ਹੁਲਾਰੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਹੁੰਦੀ ਚੁਬਾਰੇ ਵੇ, ਚਿੱਟੀਆਂ ਸੀ ਪੂਣੀਆਂ ਚੰਨਾ ਵੇ ਤੰਦ ਲੈਂਦੇ ਹੁਲਾਰੇ ਵੇ। ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀ ਸੀ ਛਾਪੇ ਵੇ, ਤਦ ਕਿਉਂ ਨਾ ਬੋਲਿਆ ਚੰਨਾ ਵੇ ਜਦ ਬੈਠੇ ਸੀ ਮਾਪੇ ਵੇ। ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀ ਸੀ ਛਾਪੇ ਵੇ, ਉਦੋਂ ਨਾ ਬੋਲਿਆ ਚੰਨਾ ਵੇ ਜਦ ਬੈਠੇ ਸੀ ਮਾਪੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਹੁੰਦੀ ਚੁਬਾਰੇ ਵੇ, ਰੰਗਲਾ ਸੀ ਚਰਖਾ ਚੰਨਾ ਵੇ ਚੱਕ ਡਾਹੁੰਦੀ ਚੁਬਾਰੇ ਵੇ, ਚਿੱਟੀਆਂ ਸੀ ਪੂਣੀਆਂ ਤੰਦ ਲੈਂਦੇ ਹੁਲਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਂਦੇ ਹੁਲਾਰੇ ਵੇ। ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀ ਸੀ ਹੀਰੇ ਵੇ, ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀ ਸੀ ਹੀਰੇ ਵੇ, ਤਦ ਕਿਉਂ ਨਾ ਬੋਲਿਆ ਚੰਨਾ ਵੇ ਜਦ ਬੈਠੇ ਸੀ ਵੀਰੇ ਵੇ।
ਉਦੋਂ ਨਾ ਬੋਲਿਆ ਚੰਨਾ ਵੇ ਜਦ ਬੈਠੇ ਸੀ ਵੀਰੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੁੱਕ ਡਹੁੰਦੀ ਚੁਬਾਰੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੁੱਕ ਡਹੁੰਦੀ ਚੁਬਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਂਦੇ ਹੁਲਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਂਦੇ ਹੁਲਾਰੇ ਵੇ। ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀਆਂ ਰੋੜੇ ਵੇ। ਵਗਦੀ ਸੀ ਰਾਵੀ ਚੰਨਾ ਵੇ ਵਿੱਚ ਸੁੱਟਦੀ ਸੀ ਰੋੜੇ ਵੇ। ਮਾਪੇ ਗਰੀਬ ਤੂੰ ਤਾਂ ਮੰਗਦਾ ਸੈਂ ਘੋੜੇ ਵੇ। ਮੇਰੇ ਮਾਪੇ ਗਰੀਬ ਚੰਨਾ ਮੰਗਦਾ ਸੈਂ ਘੋੜੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੁੱਕ ਡਹੁੰਦੀ ਚੁਬਾਰੇ ਵੇ। ਰੰਗਲਾ ਸੀ ਚਰਖਾ ਚੰਨਾ ਵੇ ਚੁੱਕ ਡਹੁੰਦੀ ਚੁਬਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ ਵੇ। ਚਿੱਟੀਆਂ ਸੀ ਪੂਣੀਆਂ ਤੰਦ ਲੈਣ ਹੁਲਾਰੇ।